ਦਾਸ ਭਾਈ ਜਗਬੀਰ ਸਿੰਘ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ। 40 ਮੁਕਤਿਆਂ ਦਾ ਇਹ ਪਾਵਨ ਪਵਿੱਤਰ ਅਸਥਾਨ, ਜਿੱਥੇ ਉਹ ਸਿੰਘ ਜਿਨ੍ਹਾਂ ਨੇ ਆਨੰਦਪੁਰ ਸਾਹਿਬ ਰਹਿੰਦਿਆਂ ਹੋਇਆਂ 8 ਮਹੀਨੇ ਦੇ ਉਸ ਸਮੇਂ ਦੇ ਵਿੱਚ ਭੁੱਖ ਪਿਆਸ ਕੱਟਦਿਆਂ ਨਾ ਚਾਹੁੰਦਿਆਂ ਹੋਇਆਂ ਵੀ ਇੱਕ ਬੇਦਾਵਾ ਜੋ ਸਤਿਗੁਰਾਂ ਜੀ ਨੂੰ ਲਿਖ ਦਿੱਤਾ ਸੀ ਤੇ ਆਪਣੇ ਘਰਾਂ ਵੱਲ ਚਾਲੇ ਪਾਏ ਸਨ। ਤੇ ਜਦੋਂ ਸਤਿਗੁਰਾਂ ਜੀ ਨੇ ਉਹ ਕਿਲ੍ਹਾ ਛੱਡਿਆ ਸੀ, ਕਿਲ੍ਹਾ ਛੱਡਣ ਸਮੇਂ ਮਹਾਰਾਜ ਦੇ ਪਰਿਵਾਰ ਨਾਲ ਜੋ ਕੁਝ ਹੋਇਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਚਮਕੌਰ ਦੀ ਗੜ੍ਹੀ ਵਿੱਚ ਹੋਈ, ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਇਹ ਸਭ ਕੁਝ ਨੂੰ ਸਤਿਗੁਰੂ ਜੀ ਖਿੜੇ ਮੱਥੇ ਪ੍ਰਵਾਨ ਕਰਦਿਆਂ ਪ੍ਰਮਾਤਮਾ ਦੇ ਹੁਕਮ ਵਿੱਚ ਰਹਿੰਦਿਆਂ ਹੋਇਆਂ ਜਿਸ ਵੇਲੇ ਮਾਲਵੇ ਵੱਲ ਨੂੰ ਆਏ ਸਨ, ਦੀਨੇ ਕਾਂਗੜ ਤੋਂ ਜ਼ਫਰਨਾਮਾ ਲਿਖਿਆ ਗਿਆ ਸੀ। ਤੇ ਜਦੋਂ ਕੋਟਕਪੂਰੇ ਪੁੱਜੇ ਸਨ, ਪਤਾ ਲੱਗਾ ਸੀ ਵਜ਼ੀਰ ਖਾਨ ਦੀ ਫੌਜ ਪਿੱਛੇ ਚੜ੍ਹੀ ਆ ਰਹੀ ਹੈ। ਇੰਨੇ ਨੂੰ ਉਹ ਸਾਰੇ ਸਿੰਘ ਵੀ ਮਾਝੇ ਵਾਲੇ ਸਤਿਗੁਰਾਂ ਜੀ ਨੂੰ ਇੱਥੇ ਆਣ ਮਿਲੇ ਸਨ। ਸਤਿਗੁਰੂ ਜੀ ਜਦੋਂ ਇਸ ਖਿਦਰਾਣੇ ਦੀ ਢਾਬ ਵੱਲ ਨੂੰ ਆਏ ਤਾਂ ਉਹਨਾਂ ਨੇ ਟਿੱਬੀ ਸਾਹਿਬ ਦਾ ਸਥਾਨ ਜੰਗ ਲਈ ਚੁਣਿਆ, ਪਰ ਉਹਨਾਂ ਸਿੰਘਾਂ ਨੇ ਇੱਥੇ ਆ ਕੇ ਇਸ ਢਾਬ ਤੇ ਕਬਜ਼ਾ ਕਰਕੇ ਵਜ਼ੀਰ ਖਾਨ ਦੀ ਫੌਜ ਨਾਲ ਬਹੁਤ ਵੱਡਾ ਜੰਗ ਕੀਤਾ, ਜਿਹਦੇ ਵਿੱਚ ਜੇਤੂ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਮਦਦ ਕਰਦਿਆਂ ਤੀਰ ਵੀ ਚਲਾ ਕੇ ਖਾਲਸੇ ਦੀ ਮਦਦ ਕਰਦੇ ਰਹੇ। ਜਦੋਂ ਇੱਥੇ ਆਏ, ਉਹਨਾਂ ਨੇ ਬਣ ਸਾਹਿਬ ਦੇ ਨਾਲ ਘੋੜਾ ਬੰਨ੍ਹਿਆ। ਭਾਈ ਮਹਾਂ ਸਿੰਘ ਜਿਹੜੇ ਸਹਿਕ ਰਹੇ ਸਨ, ਉਹਨਾਂ ਨੂੰ ਆਪਣੀ ਗੋਦ ਵਿੱਚ ਲੈਣਾ ਕੀਤਾ। ਉਹਨਾਂ ਤੋਂ ਆਖਰੀ ਇੱਛਾ ਪੁੱਛੀ। ਉਹਨਾਂ ਕਿਹਾ, ਜੀ ਕਿਰਪਾ ਕਰੋ, ਸਾਡੀ ਟੁੱਟੀ ਗੰਢ ਲਓ। ਤੇ ਮਹਾਰਾਜ ਨੇ ਉਹਨਾਂ ਦੇ ਸਾਹਮਣੇ ਹੀ ਬੇਦਾਵਾ ਚਾਕ ਕਰਕੇ ਉਹਨਾਂ ਸਿੰਘਾਂ ਦੀ ਟੁੱਟੀ ਗੰਢ ਲਈ ਤੇ ਉਹਨਾਂ ਸ਼ਹੀਦਾਂ ਦਾ ਆਪ ਆਪਣੇ ਹੱਥੀਂ ਫਿਰ ਸਤਿਗੁਰਾਂ ਜੀ ਨੇ ਇੱਥੇ ਸੰਸਕਾਰ ਕਰਨਾ ਕੀਤਾ, ਜਿਹਦੇ ਸੰਬੰਧ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਸੰਗਤਾਂ ਇਹਨਾਂ ਦਰਾਂ ਤੇ ਆ ਕੇ ਨਤਮਸਤਕ ਹੁੰਦੀਆਂ ਹਨ।
ਦਾਸ ਨਿਰਮਲਜੀਤ ਸਿੰਘ, ਮੁੱਖ ਸੇਵਾਦਾਰ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ। 14 ਤਰੀਕ ਨੂੰ ਗੁਰਮਤਿ ਸਮਾਗਮ ਜਿਹੜਾ ਵੱਡੇ ਪੱਧਰ ਤੇ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਢਾਡੀ ਜਥੇ, ਪ੍ਰਚਾਰਕ, ਕਵੀਸ਼ਰੀ ਜਥੇ ਵੱਡੇ ਪੱਧਰ ਤੇ ਪਹੁੰਚ ਰਹੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਬੇਨਤੀ ਕਰਦਾ, ਆਓ ਆਪਾਂ ਵੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਆਪਣੀ ਹਾਜ਼ਰੀ ਲਵਾਈਏ ਤੇ 40 ਮੁਕਤਿਆਂ ਨੂੰ ਯਾਦ ਕਰਦੇ ਕਰੀਏ। ਤੇ 14 ਤਰੀਕ ਨੂੰ ਇਸ ਵਾਰ ਮੇਲਾ ਮਾਘੀ ਦਾ ਜਿਹੜਾ ਇਸ਼ਨਾਨ ਆ, ਤੇ 15 ਤਰੀਕ ਨੂੰ 4 ਨੰਬਰ ਗੇਟ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਆਰੰਭ ਹੋਵੇਗਾ। ਆਰੰਭ ਹੋਣ ਤੋਂ ਬਾਅਦ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਆ, ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਦਾਤਨਸਰ ਸਾਹਿਬ ਤੇ ਸ਼ਾਮ ਨੂੰ ਸਮਾਪਤੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਵੇਗੀ। ਤੇ ਇਸ ਦੇ ਨਾਲ 15 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਗੁਰਦੁਆਰਾ ਤੰਬੂ ਸਾਹਿਬ ਵਿਖੇ ਅੰਮ੍ਰਿਤ ਦਾ ਬਾਟਾ ਵੀ ਤਿਆਰ ਕਰਵਾਇਆ ਜਾ ਰਿਹਾ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਗੁਰੂ ਬਾਰੇ ਵਰੀਏ ਅਤੇ ਆਪਣਾ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।